ਆਹ ਜਿਹੜੀ ਸੜਕ ਆ, ਇਹਦੇ ਤੁਸੀਂ ਵੇਖ ਸਕਦੇ ਹੋ ਵੀ ਕਿੱਡੇ ਕਿੱਡੇ ਡੂੰਘੇ ਜਿਹੜੇ ਆ ਉਹ ਖੱਡੇ ਪਏ ਹੋਏ ਆ। ਤੇ ਆਹ ਤੁਸੀਂ ਘਰ ਜਿਹੜੇ ਵੇਖ ਰਹੇ ਜੋ ਦੋਨੇ ਪਾਸੇ ਜਿਹੜਾ ਵਾ ਇਹ ਮਜ਼ਦੂਰ ਪਰਿਵਾਰਾਂ ਦੇ ਘਰ ਆ, ਜਿਨ੍ਹਾਂ ਦਾ ਜ- ਜਿਊਣਾ ਜਿਹੜਾ ਦੁੱਭਰ ਹੋਇਆ ਪਿਆ ਤੇ ਲਗਾਤਾਰ ਜਿਹੜੇ ਵਿਚਾਰੇ ਇਹ ਰਾ- ਇਸ ਪਾਣੀ ਦੀ ਜਿਹੜੀ ਆ ਗੰਦੀ ਬਦਬੂਦਾਰ ਪਾਣੀ ਦੇ ਨਾਲ, ਮੱਛਰਾਂ ਦੀ ਭਰਮਾਰ ਦੇ ਨਾਲ ਤੇ ਉਹਨਾਂ ਦੇ ਘਰਾਂ ਦੇ ਅਗਾੜੀ ਜਿਹੜਾ ਵਾ ਲੰਘਣ ਵਾਸਤੇ ਤੁਸੀਂ ਵੇਖ ਸਕਦੇ ਹੋ ਵੀ ਕੋਈ ਜਿਹੜਾ ਵਾ ਉਹ ਰਾਹ ਨਹੀਂ ਉਹਨਾਂ ਦੇ ਬਚ ਰਿਹਾ ਬਿਲਕੁਲ। ਜਿਹੜਾ ਵਾ ਅ, ਸਾਰੀ ਜਿਹੜੀ ਆ ਸੜਕ ਜਿਹੜੀ ਖਰਾਬ ਹੋ ਰਹੀ ਆ, ਆ ਵੀ ਵੇਖ ਸਕਦੇ ਹੋ ਤੁਸੀਂ ਤੇ ਬਿਲਕੁਲ ਉਹਨਾਂ ਦੇ ਘਰ ਦੇ ਅਗਾੜੀ ਜਿਹੜਾ ਵਾ ਰਾਹ ਨਹੀਂ ਗਾ ਬਚਿਆ ਤੇ ਇਹ ਸਾਰਾ ਹੀ ਜਿਹੜਾ ਵਾ ਸਰਕਾਰ ਦੀ ਨੇ- ਅਣਦੇਖੀ ਦਾ ਸ਼ਿਕਾਰ ਆ ਬਿਲਕੁਲ। ਜਿਹੜਾ ਵੇਖੋ, ਆ ਵੇਖੋ, ਜਿਹੜੀ ਵੀ ਗੱਡੀ ਆਉਂਦੀ ਆ ਉਹਦਾ ਹਾਲਾਤ ਆਪਾਂ ਜਿਹੜਾ ਵਾ ਵੇਖਦੇ ਆ ਵੀ ਕੀ ਹਾਲਾਤ ਬਣਿਆ। ਤੇ ਮਜ਼ਦੂਰ ਭਰਾਵਾਂ ਦੀ ਜਿਹੜੀ ਆ ਜ਼ਿੰਦਗੀ ਜਿਹੜੀ ਆ ਬਹੁਤ ਖਤਰਨਾਕ ਸਮੇਂ ਦੇ ਵਿੱਚੋਂ ਲੰਘ ਰਹੀ ਆ, ਜਿਹਦੇ ਨਾਲ ਜਿਹੜਾ ਵਾ ਇਹ ਬਿਮਾਰੀਆਂ ਫੈਲਣ ਦਾ ਡਰ ਆ ਤੇ ਸਾਡੀ ਸਰਕਾਰ ਜਿਹੜੀ ਆ ਉਹ ਬਿਲਕੁਲ ਇਸ ਚੀਜ਼ ਨੂੰ ਜਿਹੜਾ ਵਾ ਅਣਗੌਲਿਆਂ ਕਰ ਰਹੀ ਆ। ਇਹਦੇ ਵਿੱਚ ਰਾਹਗੀਰ ਜਦੋਂ ਲੰਘਦੇ ਆ, ਉਹ ਡਿੱਗ ਕੇ ਜਿਹੜੇ ਆ ਸੱਟਾਂ ਵੀ ਉਹ ਲਵਾਉਂਦੇ ਆ। ਬਹੁਤ ਵਾਰ ਇੱਥੇ ਹਾਦਸੇ ਜਿਹੜੇ ਆ ਉਹ ਵਾਪਰ ਚੁੱਕੇ ਆ ਤੇ ਪ- ਪਾਣੀ ਬਹੁਤ ਜਿਹੜਾ ਖੜਾ ਵਾ, ਸੜਕ ਜਿਹੜੀ ਆ ਉਹ ਖਰਾਬ ਹੈ।